ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਜ਼ੀਰਾ ਹਲਕਾ ਦੇ ਅਸੀਂ ਪਿੰਡ ਮਾਛੀਆਂ ਦੇ ਵਿੱਚ ਮੌਜੂਦ ਹੈਗੇ ਆ। ਮਾਛੀਆਂ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਜਿੱਥੇ ਅੱਜ ਪ੍ਰਾਪਰਟੀ ਸੀਜ਼ ਕਰਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੇ ਡੀਐਸਪੀ ਜ਼ੀਰਾ ਸਰਦਾਰ ਗੁਰਦੀਪ ਸਿੰਘ ਪਹੁੰਚੇ, ਹੋਰ ਹੀ ਨਾਲ ਪੁਲਿਸ ਵਾਲੇ ਜਿਹੜੇ ਮੌਕੇ ਤੇ ਪਹੁੰਚੇ ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਹ ਜਿਹੜੀ ਪ੍ਰਾਪਰਟੀ ਸੀਜ਼ ਕਰਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਮਾਮਲਾ ਡਰੱਗ ਦੇ ਨਾਲ ਜੁੜਿਆ ਹੋਇਆ, ਜਿੱਥੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਇੱਕ ਨੋਟਿਸ ਵੀ ਲਗਾਇਆ ਗਿਆ ਅੱਜ ਘਰ ਦੇ ਸਾਹਮਣੇ ਪਹੁੰਚ ਕੇ ਔਰ ਸਾਹਮਣੇ ਤੁਸੀਂ ਕੋਠੀ ਦੇਖ ਸਕਦੇ ਹੋ। ਇਸ ਜਿਹੜੀ ਕੋਠੀ ਹੈ ਉਹਨੂੰ ਜਿਹੜਾ ਸੀਜ਼ ਕੀਤਾ ਗਿਆ ਹੈਗਾ। 1 ਕਰੋੜ 2 ਲੱਖ 90 ਹਜ਼ਾਰ ਦਾ ਇਹ ਜਿਹੜੀ ਪ੍ਰਾਪਰਟੀ ਸੀਜ਼ ਕੀਤੀ ਗਈ ਹੈ। ਮਾਮਲਾ ਕਾਫੀ ਸੀਰੀਅਸ ਹੈਗਾ। ਜ਼ੀਰਾ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਤੁਸੀਂ ਲਗਾਤਾਰ ਤਸਵੀਰਾਂ ਵੇਖ ਸਕਦੇ ਹੋ, ਅਸੀਂ ਗੱਲਬਾਤ ਵੀ ਇੱਥੇ ਕਰਦੇ ਹੈਗੇ ਆ, ਹੋਰ ਜਿਹੜੀ ਕਿ ਸਾਰੀ ਗੱਲਬਾਤ ਉਹ ਵੀ ਤੁਹਾਡੇ ਸਾਹਮਣੇ ਰੱਖਦੇ ਹੈਗੇ ਆ।
ਤੇ ਸਾਡੇ ਰਿਸਪੈਕਟੇਬਲ ਸੀਨੀਅਰ ਅਫੀਸਰ ਸਾਹਿਬਾਨ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਡਾ ਪੁਲਿਸ ਦਾ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਲਗਾਤਾਰ ਜਾਰੀ ਹੈ ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਨਸ਼ਿਆਂ ਦੀ ਬਰਾਮਦ ਕਰਕੇ ਲਗਾਤਾਰ ਮੁਕੱਦਮੇ ਦਰਜ ਕੀਤੇ ਜਾ ਰਹੇ ਆ। ਔਰ ਜਿਹੜੇ ਨਸ਼ੇ ਦੇ ਸਮਗਲਰਾਂ ਨੇ ਨਸ਼ੇ ਦੇ ਕਾਰੋਬਾਰ ਤੋਂ ਜਿਹੜੀਆਂ ਪ੍ਰਾਪਰਟੀਆਂ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ, ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਆਇਡੈਂਟੀਫਾਈ ਕਰਕੇ ਜੋ ਜ਼ਬਤ ਕੀਤੀਆਂ ਕਰਵਾਈਆਂ ਜਾ ਰਹੀਆਂ। ਇਸੇ ਕੜੀ ਦੇ ਤਹਿਤ ਜੋ ਇਹ ਘਰ ਆ, ਇਹ ਮਾਛੀਆਂ ਬਸਤੀ ਦੇ ਦੋ ਬਦਨਾਮ ਸਮਗਲਰ ਨੇ, ਵਿਸ਼ਾਲ ਤੇ ਸ਼ਾਲੂ, ਦੋ ਭਰਾ ਨੇ, ਰੋਸ਼ਨ ਸਿੰਘ ਦੇ ਮੁੰਡੇ। ਇਹਨਾਂ ਤੇ ਪਿਛਲੇ ਸਾਲ ਮੁਕੱਦਮਾ ਨੰਬਰ 85 ਦਰਜ ਹੋਇਆ ਸੀ। ਉਹ 'ਚ 1 ਕਿਲੋ ਇਹਨਾਂ ਤੋਂ ਜਿਹੜੀ ਹੈਰੋਇਨ ਬਰਾਮਦ ਹੋਈ ਸੀਗੀ ਤੇ ਕਰੀਬ ਇਹਨਾਂ ਤੋਂ 9 ਲੱਖ, ਜਿਹੜਾ 12 13 ਲੱਖ ਰੁਪਈਆ ਡਰੱਗ ਮਨੀ ਰਿਕਵਰ ਹੋਇਆ ਸੀ। ਉਸ ਮੁਕੱਦਮੇ ਦੇ ਵਿੱਚ ਜਿਹੜਾ ਇਹ ਘਰ ਆ, ਇਹਦੀ ਕੀਮਤ ਅਸੀਂ ਮਤਲਬ ਐਕਸਪਰਟ ਤੋਂ 1 ਕਰੋੜ 2 ਲੱਖ ਰੁਪਏ ਆਂਕੀ ਗਈ ਸੀਗੀ ਤੇ ਇਹਦਾ ਪ੍ਰਪੋਜ਼ਲ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਪਾਸ ਭੇਜੀ ਸੀਗੀ ਔਰ ਜਿਨ੍ਹਾਂ ਨੇ ਸਾਡੇ SHO city Zira inspector Kamaljit Rai, ਇਹਨਾਂ ਦੀ ਪ੍ਰਪੋਜ਼ਲ ਦੇ ਨਾਲ ਸਹਿਮਤ ਹੁੰਦੇ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਨੇ ਇਹ ਜਿਹੜਾ 1 ਕਰੋੜ 2 ਲੱਖ ਦਾ ਘਰ ਇਹਨਾਂ ਨੇ ਨਸ਼ੇ ਦੇ ਕਾਰੋਬਾਰ ਤੋਂ ਬਣਾਇਆ ਦੋਨਾਂ ਨੇ, ਵਿਸ਼ਾਲ ਤੇ ਸ਼ਾਲੂ ਨੇ, ਇਹਨਾਂ ਨੂੰ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਨੇ ਫਰੀਜ਼ ਕਰ ਦਿੱਤਾ। ਇਹ ਨਾ ਹੁਣ ਕਿਤੇ ਵਿਕ ਸਕਦਾ, ਇਹ ਤੇ ਮਾਲ ਮਹਿਕਮੇ ਦੁਆਰਾ ਇਹਦੇ ਤੇ ਰੈੱਡ ਐਂਟਰੀ ਹੁਣ ਹੋ ਜਾਣੀ ਹੈ ਤੇ ਇਸ ਤੋਂ ਬਾਅਦ ਇਹ ਫਰੀਜ਼ ਹੋ ਗਿਆ।
ਸਰ,
ਦੋਨਾਂ ਭਰਾਵਾਂ ਦੇ ਬਦਨਾਮ ਨੇ, ਇਹਨਾਂ ਤੇ ਪਹਿਲਾਂ ਵੀ 8-8, 9-9 ਪਰਚੇ ਨੇ, ਜਿਨ੍ਹਾਂ ਦੇ ਵਿੱਚ ਕਾਫੀ ਇਹਨਾਂ ਤੇ ਐਨਡੀਏ ਪਰਚੇ ਦਰਜ ਨੇ।
ਸਰ, ਇਹ ਕਿੰਨੀ ਰਿਕਵਰੀ ਸੀਗੀ ਜਿਹੜੀ ਹੁਣ?
ਇਹ 1 ਕਿਲੋ ਹੈਰੋਇਨ ਸੀਗੀ, 13 ਲੱਖ ਡਰੱਗ ਮਨੀ ਸੀ। ਇਸ ਤੋਂ ਇਲਾਵਾ ਜਿਹੜਾ ਇਹ ਜਿਹੜੇ ਦੋਨੇ ਭਰਾ, ਹੋਰ ਵੀ ਇਹਨਾਂ ਤੇ ਕਈ ਪਰਚੇ ਦਰਜ ਨੇ।
ਉਹ ਇਸ ਟਾਈਮ
ਅਸੀਂ ਹੁਣ ਤੱਕ ਜਿਹੜੀ ਕੱਲੀ ਜ਼ੀਰਾ ਸਬ ਡਿਵੀਜ਼ਨ ਦੇ ਵਿੱਚ 17 ਜਿਹੜੇ ਬਦਨਾਮ ਸਮਗਲਰ ਨੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਉਹਨਾਂ ਦੀ ਕਰੀਬ 5 ਕਰੋੜ 40 ਲੱਖ ਦੀ ਕੱਲੀ ਜ਼ੀਰਾ ਸਬ ਡਿਵੀਜ਼ਨ ਦੇ ਵਿੱਚ ਜਿਹੜੀ ਅਸੀਂ ਗੈਰ ਕਾਨੂੰਨੀ ਤਰੀਕੇ ਨਾਲ ਨਸ਼ਿਆਂ ਦੇ ਕਾਰੋਬਾਰ ਤੋਂ ਜੋ ਪ੍ਰਾਪਰਟੀ ਬਣਾਈ ਸਮਗਲਰਾਂ ਨੇ, ਉਹ ਅਸੀਂ ਫਰੀਜ਼ ਕਰਵਾ ਚੁੱਕੇ ਹਾਂ ਨਵੀਂ ਦਿੱਲੀ ਕੰਪੀਟੈਂਟ ਅਥਾਰਟੀ। ਮਾਲ ਮਹਿਕਮੇ ਦੇ ਵਿੱਚ ਇਹਦੇ ਇੰਦਰਾਜ ਹੋ ਜਾਣਾ, ਨਾ ਇਹ ਅੱਗੇ ਵਿਕ ਸਕਦੀ ਹੈ, ਨਾ ਇਹ ਟ੍ਰਾਂਸਫਰ ਹੋ ਸਕਦੀ ਹੈ। ਇਸ ਤੋਂ ਬਾਅਦ ਇਹਨਾਂ ਨੂੰ ਸਿਰਫ ਅਪੀਲ ਕਰਨ ਦਾ ਅਧਿਕਾਰ ਆ ਉੱਥੇ ਅਥਾਰਟੀ ਪਾਸ, ਉਹ ਜੋ ਵੀ ਉਹ ਫੈਸਲਾ ਅੱਗੇ ਅਥਾਰਟੀ ਕਰੂਗੀ, ਉਹ ਬਾਅਦ ਦੀ ਪ੍ਰਕਿਰਿਆ।